ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਲੁਧਿਆਣਾ ਦੇ ਵਿੱਚ ਚੋਣ ਹੋ ਰਹੀ ਹੈ। ਇਸ ਚੋਣ ਦੇ ਵਿੱਚ ਸਭ ਤੋਂ ਵੱਡੀ ਜੇ ਗੱਲ ਕਰੀਏ ਤਾਂ ਲੱਗਦਾ ਕਿ ਭਾਵੀ ਰਣਨੀਤੀ ਨੂੰ ਸਾਹਮਣੇ ਰੱਖਦੇ ਹੋਏ ਆਮ ਆਦਮੀ ਪਾਰਟੀ ਨੇ ਲੋਕ ਸਭਾ ਦੇ ਕਿਸੇ ਸੰਸਦ ਮੈਂਬਰ ਤੇ ਦਾਅ ਖੇਡਣ ਦੀ ਬਜਾਏ ਰਾਜ ਸਭਾ ਮੈਂਬਰ ਸਾਂਸਦ ਨੂੰ ਚੋਣ ਮੈਦਾਨ ਵਿੱਚ ਉਤਾਰਿਆ, ਕਿਉਂਕਿ ਆਮ ਆਦਮੀ ਪਾਰਟੀ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਜੇ ਕਿਤੇ ਲੋਕ ਸਭਾ ਦੇ ਕਿਸੇ ਮੈਂਬਰ, ਕਿਸੇ ਕਦਾਵਰ ਨੇਤਾ ਨੂੰ ਚੋਣ ਮੈਦਾਨ ਵਿੱਚ ਉਤਾਰਦੇ ਤੇ ਜੇ ਉਹ ਜਿੱਤ ਜਾਂਦਾ ਤੇ ਉਸ ਤੋਂ ਬਾਅਦ ਜੇ ਲੋਕ ਸਭਾ ਦੀ ਚੋਣ ਹੁੰਦੀ, ਜੋ ਰਿਜ਼ਲਟ 2024 ਵਿੱਚ ਆਏ ਸੀ ਉਸ ਨੂੰ ਲੈ ਕੇ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਰਿਸਕ ਲੈਣਾ ਕੋਈ ਵਧੀਆ ਗੱਲ ਨਹੀਂ ਸਮਝੀ। ਉਹਨੇ ਡਿਫੈਂਸ ਦੇ ਵਿੱਚ ਸੇਫ ਰਾਜਨੀਤੀ ਖੇਡਣਾ ਹੀ ਸਭ ਤੋਂ ਉਚਿਤ ਜਾਂ ਵਧੀਆ ਰਣਨੀਤੀ ਨੂੰ ਦੇਖਿਆ। ਦੋਸਤੋ, ਜਿੱਦਾਂ ਹੀ ਲੁਧਿਆਣਾ ਦੇ ਵਿਧਾਇਕ ਦੀ ਮੌਤ ਹੋਈ ਸੀ, ਉਸ ਤੋਂ ਹੀ ਚਰਚਾਵਾਂ ਸ਼ੁਰੂ ਹੋ ਗਈਆਂ ਸੀ ਕਿ ਉੱਥੇ ਬਾਈ ਇਲੈਕਸ਼ਨ ਹੋਣੀ ਹੈ ਤਾਂ ਬਾਈ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਕੌਣ ਹੋਵੇਗਾ। ਚਰਚਾ ਇਹ ਸੀ ਕਿ ਜਿਵੇਂ ਆਮ ਕਰਕੇ ਹੁੰਦਾ ਕਿ ਜੇ ਜ਼ਿਆਦਾਤਰ ਚੋਣਾਂ ਦੀ, ਖਾਸ ਕਰਕੇ ਜਦ ਇਲੈਕਸ਼ਨ ਦੀ ਗੱਲ ਕਰੀਏ ਤਾਂ ਕੋਈ ਜਦੋਂ ਇੱਦਾਂ ਦੀ ਘਟਨਾ ਵਾਪਰਦੀ ਹੈ ਤਾਂ ਉਹਦੇ ਪਰਿਵਾਰਕ ਮੈਂਬਰ ਨੂੰ ਹੀ ਚੋਣ ਮੈਦਾਨ ਵਿੱਚ ਉਤਾਰਿਆ ਜਾਂਦਾ ਹੈ। ਇੱਥੇ ਵੀ ਇਸ ਤਰ੍ਹਾਂ ਦੀ ਚਰਚਾ ਸੀ, ਪਰ ਆਮ ਆਦਮੀ ਪਾਰਟੀ ਦੀ ਰਣਨੀਤੀ ਲੱਗਦਾ ਕੁਝ ਹੋਰ ਸੀ। ਆਮ ਆਦਮੀ ਪਾਰਟੀ ਭਾਵੀ ਰਣਨੀਤੀ ਨੂੰ ਲੈ ਕੇ ਕੁਝ ਜੋ ਉਹਨਾਂ ਨੇ ਯੋਜਨਾ ਬਣਾਈ ਹੋਣੀ, ਉਹਦੇ ਤਹਿਤ ਹੀ ਰਾਜ ਸਭਾ ਮੈਂਬਰ ਨੂੰ ਚੋਣ ਮੈਦਾਨ ਵਿੱਚ ਉਤਾਰਨਾ ਬੈਟਰ ਸਮਝਿਆ। ਦੋਸਤੋ, ਸੰਜੀਵ ਅਰੋੜਾ ਚੋਣ ਮੈਦਾਨ ਵਿੱਚ ਨੇ। ਚੋਣ ਮੈਦਾਨ ਵਿੱਚ ਹੋਣ ਕਰਕੇ ਮੁਕਾਬਲਾ ਬੜਾ ਦਿਲਚਸਪ ਬਣਿਆ ਹੋਇਆ ਹੈ, ਕਿਉਂਕਿ ਪਿਛਲੇ ਜੇ ਲੋਕ ਸਭਾ ਦੀ ਸੀਟਾਂ ਦੀ ਗੱਲ ਕਰੀਏ, ਲੋਕ ਸਭਾ ਦੇ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ 13 ਦੇ 13 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਸੀ ਜਾਂ ਜਾਂਦਾ ਸੀ, ਪਰ ਪੰਜਾਬ ਦੀ ਜਨਤਾ ਨੇ ਸਿਰਫ 3 ਸੀਟਾਂ ਤੱਕ ਹੀ ਉਹਨੂੰ ਸੀਮਿਤ ਕਰਕੇ ਰੱਖ ਦਿੱਤਾ ਸੀ। ਲੱਗਦਾ ਕਿ ਉਹ ਵੀ ਉਹਨਾਂ ਦੇ ਧਿਆਨ ਵਿੱਚ ਹੋਏਗਾ। ਇਸ ਲਈ ਆਪ ਦੇ ਰਣਨੀਤੀਕਾਰ ਲੋਕ ਸਭਾ ਮੈਂਬਰ ਸੀਟ ਖਾਲੀ ਕਰਾਉਣ ਦੀ ਬਜਾਏ ਉਹਨੂੰ ਲੱਗਦਾ ਸੀ ਜੇ ਇਹ ਸੀਟ ਖਾਲੀ ਹੋ ਗਈ ਜਾਂ ਹੋ ਗਈ ਮੈਂਬਰ ਚੋਣ ਮੈਦਾਨ 'ਚ ਉਤਾਰਿਆ ਤਾਂ ਰਾਜਨੀਤਿਕ ਤੌਰ ਤੇ ਘਾਟੇ ਦਾ ਸੌਦਾ ਹੋ ਸਕਦਾ ਹੈ। ਇਸ ਲਈ ਉਹਨਾਂ ਨੇ ਸੰਜੀਵ ਅਰੋੜਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਇਸ ਸਥਿਤੀ ਵਿੱਚ ਸੀਟ ਖਾਲੀ ਹੋਣ ਤੋਂ ਬਾਅਦ ਇਹ ਤੈਅ ਹੈ, ਜਦੋਂ ਜੇ ਸੀਟ ਖਾਲੀ ਹੋ ਗਈ, ਐਮਐਲਏ ਸੰਜੀਵ ਅਰੋੜਾ ਬਣ ਗਏ, ਤਾਂ ਰਾਜ ਸਭਾ ਦੀ ਜਿਹੜੀ ਸੀਟ ਖਾਲੀ ਹੋਏਗੀ, ਉਸ ਸੀਟ ਦੇ ਖਾਲੀ ਹੋਣ ਤੋਂ ਬਾਅਦ ਆਮ ਆਦਮੀ ਪਾਰਟੀ ਕੋਲ ਇੰਨੇ ਐਮਐਲਏ ਨੇ ਕਿ 100% ਉੱਤੇ ਰਾਜ ਸਭਾ ਦੀ ਸੀਟ ਆਮ ਆਦਮੀ ਪਾਰਟੀ ਝੋਲੀ ਵਿੱਚ ਜਾਣਾ ਤੈਅ ਹੈ।
ਦੋਸਤੋ, ਰਣਨੀਤੀਕਾਰਾਂ ਦੀ ਆਪਣੀ ਰਣਨੀਤੀ ਹੁੰਦੀ ਹੈ। ਹੁਣ ਚੋਣ ਹੋ ਰਹੀ ਹੈ, ਉੱਥੇ ਮੁਕਾਬਲਾ ਬੜਾ ਫਸਵਾਂ ਦੱਸਿਆ ਜਾ ਰਿਹਾ ਹੈ। ਹੁਣ ਚੋਣ ਰਿਜ਼ਲਟ ਹੀ ਦੱਸੇਗਾ ਕਿ ਆਮ ਆਦਮੀ ਪਾਰਟੀ ਜੋ ਉਹਦੇ ਨੇਤਾ ਨੇ, ਜਿਨ੍ਹਾਂ ਨੇ ਨਾ ਜ਼ੋਰ ਲਾਇਆ ਹੋਇਆ, ਆਮ ਆਦਮੀ ਪਾਰਟੀ ਨੇ ਉੱਤੇ ਦਿਨ ਰਾਤ ਇੱਕ ਕੀਤਾ ਹੋਇਆ, ਸੰਜੀਵ ਅਰੋੜਾ ਨੂੰ ਜਿਤਵਾ ਪਾਉਂਦੇ ਨੇ ਜਾਂ ਉੱਥੇ ਜਨਤਾ ਉਹਨਾਂ ਨੂੰ ਜਿੱਤ ਦਿੰਦੀ ਹੈ ਜਾਂ ਨਹੀਂ, ਇਹ ਤਾਂ ਰਿਜ਼ਲਟ ਹੀ ਦੱਸੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ ਜੀ।